ਸਤਿ ਸ਼੍ਰੀ ਅਕਾਲ ਦੋਸਤੋ, ਮੈਂ YouTube ਤੇ ਇੱਕ ਚੈਨਲ ਦੇਖ ਰਿਹਾ ਸੀ ਜਿਹੜੇ ਫਤਿਹਗੜ੍ਹ ਸਾਹਿਬ ਵਿੱਚ ਬੱਚਿਆਂ ਦੇ ਤੇ ਵੱਡਿਆਂ ਦੇ ਇੰਟਰਵਿਊ ਕਰ ਰਿਹਾ ਸੀ।
ਨੇ ਚਿਣਾਇਆ ਸੀ ਨੀਹਾਂ ਦੇ ਵਿੱਚ, ਉਹਨਾਂ ਨੂੰ ਪਤਾ ਤੁਹਾਨੂੰ ਜੀ?
ਉਹਨਾਂ ਦਾ ਨਬੀ ਖਾਨ।
ਦਾ ਇਤਿਹਾਸ ਪਤਾ ਤੁਹਾਨੂੰ? ਪੰਜਾਬੀ ਬੋਲਣ ਦਿੰਦੇ ਨੇ ਸਕੂਲ 'ਚ?
ਨਾ ਜੀ।
ਕਦੇ ਜੀ?
ਨਹੀਂ, ਕਹਿੰਦੇ ਕਿ ਇੰਗਲਿਸ਼ ਬੋਲੋ।
ਅੱਜ ਕੀ ਆ ਪਤਾ? ਅੱਜ ਗੁਰਦੁਆਰਾ ਸਾਹਿਬ ਮੱਥਾ ਟੇਕਣ ਆਏ ਹੋ, ਕਿਉਂ ਆਏ ਹੋ? ਅੱਜ ਕਿਹੜਾ ਦਿਹਾੜਾ?
ਇਹ ਵੀ ਬੱਚਿਆਂ ਜਾਂ ਵੱਡਿਆਂ ਨੂੰ ਐਂਕਰ ਵੱਲੋਂ ਸਵਾਲ ਪੁੱਛੇ ਗਏ ਜਾਂ ਪੁੱਛੇ ਜਾ ਰਹੇ ਸਨ, ਬਹੁਤਿਆਂ ਨੂੰ ਤਾਂ ਜਵਾਬ ਨਹੀਂ ਆਏ। ਕੁਝ ਬੱਚੇ ਹਿੰਦੀ ਬੋਲ ਰਹੇ ਸਨ, ਕੁਝ ਬੱਚੇ ਕਹਿ ਰਹੇ ਸਨ ਸਾਨੂੰ ਨਹੀਂ ਪਤਾ ਕਿਉਂ ਆਉਂਦੇ ਹਾਂ ਫਤਿਹਗੜ੍ਹ ਸਾਹਿਬ, ਜਾਂ ਬਹੁਤ ਬੱਚਿਆਂ ਨੂੰ ਇਹੀ ਨਹੀਂ ਪਤਾ ਕਿ ਛੋਟੇ ਸਾਹਿਬਜ਼ਾਦਿਆਂ ਦੇ ਨਾਮ ਕੀ ਸਨ। ਤੇ ਵੱਡਿਆਂ ਨੂੰ ਵੀ ਪੁੱਛਿਆ ਗਿਆ, ਬਹੁਤਿਆਂ ਨੂੰ ਜਵਾਬ ਨਹੀਂ ਆਇਆ ਕਿ ਇੱਥੇ ਕੀ ਕਰਨ ਆਉਂਦੇ ਹਾਂ, ਇੱਥੇ ਸ਼ਹੀਦੀ ਕਿੱਦਾਂ ਹੋਈ, ਕਿਸ ਦੀ ਯਾਦਗਾਰ 'ਚ ਬਣਿਆ ਹੈ ਫਤਿਹਗੜ੍ਹ ਸਾਹਿਬ ਦੇ ਗੁਰਦੁਆਰੇ, ਕਿਸੇ ਨੂੰ ਵੀ ਜਵਾਬ ਨਹੀਂ ਆਇਆ। ਚਲੋ ਮੰਨਿਆ ਕੁਝ ਨੂੰ ਮਾਈਕ ਜਾਂ ਕੈਮਰਾ ਦੇਖ ਕੇ ਸ਼ਰਮ ਵੀ ਆ ਜਾਂਦੀ ਹੋਊਗੀ, ਪਰ ਜ਼ਿਆਦਾਤਰ ਨੂੰ ਸੱਚੀ ਜਵਾਬ ਨਹੀਂ ਪਤਾ। ਕਸੂਰ ਕਿਸ ਦਾ ਕੱਢੀਏ ਹੁਣ? ਸਭ ਤੋਂ ਵੱਧ ਕਸੂਰ ਮਾਂ-ਬਾਪ ਦਾ ਹੀ ਹੈ। ਜਿਹੋ ਜਿਹਾ ਅਸੀਂ ਆਪਣੇ ਬੱਚੇ ਨੂੰ ਬਣਾਵਾਂਗੇ, ਉਹ ਉਹੋ ਜਿਹੇ ਹੀ ਬਣਨਗੇ। ਇਜ਼ਰਾਈਲ ਦੇ ਲੋਕ ਸਾਇੰਟਿਸਟ ਅਤੇ ਹੋਰ ਕਿੱਤਿਆਂ ਵਿੱਚ ਦੁਨੀਆ ਦੇ ਸਭ ਤੋਂ ਉੱਪਰੀਆਂ ਪਦਵੀਆਂ 'ਤੇ ਬੈਠੇ ਹੋਏ ਹਨ। ਉਹਨਾਂ ਦੇ ਬੱਚਿਆਂ ਨੂੰ ਪੈਦਾ ਹੋਣ ਤੋਂ ਪਹਿਲਾਂ ਹੀ ਧਰਮ ਦੀ ਸਿੱਖਿਆ ਅਤੇ ਹੋਰ ਸਿੱਖਿਆ ਦੇਣੀ ਸ਼ੁਰੂ ਕਰ ਦਿੰਦੇ ਹਨ, ਕਿਉਂਕਿ ਬੱਚੇ 9 ਮਹੀਨੇ ਮਾਂ ਦੇ ਪੇਟ ਵਿੱਚ ਰਹਿ ਕੇ ਵੀ ਸਿੱਖਦੇ ਹਨ। ਇੱਥੇ ਸਾਡੀਆਂ ਮਾਵਾਂ ਫੋਨਾਂ 'ਤੇ ਲੱਗੀਆਂ ਰਹਿੰਦੀਆਂ ਹਨ, ਦੂਜਿਆਂ ਦੀ ਵੈਰ ਵਿਰੋਧ, ਚੁਗਲੀ, ਨਿੰਦਿਆ ਕਰਨ ਵੱਲ ਧਿਆਨ ਹੁੰਦਾ ਹੈ ਤੇ ਉਸਦੇ ਘਰ ਬੱਚੇ ਵੀ ਫਿਰ ਉੱਦਾਂ ਦੇ ਜੰਮਣੇ ਹਨ, ਚੰਗੇ ਇਨਸਾਨ ਜਾਂ ਧਾਰਮਿਕ ਕਿੱਥੋਂ ਬਣ ਜਾਣੇ ਹਨ? ਫਿਰ ਬੱਚਿਆਂ ਨੂੰ ਅਸੀਂ ਚੁੱਕ ਕੇ ਅੰਗਰੇਜ਼ੀ ਸਕੂਲੇ ਪਾ ਦਿੰਦੇ ਹਾਂ, ਸਾਡਾ ਬੱਚਾ ਵਧੀਆ ਇੰਗਲਿਸ਼ ਸਕੂਲ ਪੜ੍ਹੇ ਤੇ ਤਰੱਕੀਆਂ ਕਰੇ। ਇਹ ਸੋਚ ਨਾਲ ਅਸੀਂ ਉਹਨਾਂ ਨੂੰ ਆਪਣੇ ਧਰਮ ਤੋਂ ਵੀ ਦੂਰ ਕਰ ਦਿੰਦੇ ਹਾਂ। ਸਾਰਾ ਕਸੂਰ ਮਾਂ-ਬਾਪ ਦਾ ਹੀ ਹੈ। ਜੇ ਤੁਹਾਨੂੰ ਕੁਝ ਪਤਾ ਹੋਊ ਤਾਂ ਹੀ ਤੁਸੀਂ ਬੱਚਿਆਂ ਨੂੰ ਦੱਸੋਗੇ ਆਪਣੇ ਧਰਮ ਬਾਰੇ।